ਅੱਜ ਰਾਮਪੁਰਾ ਫੂਲ ਵਿਖੇ ਕਨਾਲ ਕਲੱਬ ਦੇ ਵਿੱਚ ਐਗਜੀਬਿਸ਼ਨ ਲੱਗੀ ਹੈ ਕੱਪੜਿਆਂ ਦੀ। boutique, ਪੰਜਾਬ ਦੀਆਂ ਮਸ਼ਹੂਰ boutique ਜੋ ਇੱਥੇ ਪਹੁੰਚੀਆਂ ਹੋਈਆਂ ਨੇ। ਬਠਿੰਡੇ ਵਾਲੇ Trendy Threads ਵਾਲਿਆਂ ਵੱਲੋਂ ਇਹ ਜਿਹੜਾ ਸਾਰਾ ਪ੍ਰਬੰਧ ਕੀਤਾ ਗਿਆ ਗਾ। Boutique Trendy Threads ਜੋ ਕਿ ਮਸ਼ਹੂਰ boutique ਹੈ ਬਠਿੰਡੇ ਦੇ ਵਿੱਚ, ਪੰਜਾਬ ਦੇ ਗਿਣਵੇਂ boutique ਦੇ ਵਿੱਚੋਂ ਜੋ ਆਉਂਦੇ ਨੇ, ਉਹਨਾਂ ਵੱਲੋਂ ਅੱਜ ਰਾਮਪੁਰਾ ਫੂਲ ਵਿਖੇ ਐਗਜੀਬਿਸ਼ਨ ਲੱਗੀ ਹੈ। ਇਸ ਐਗਜੀਬਿਸ਼ਨ ਦੇ ਵਿੱਚ ਪਹੁੰਚ ਕੇ ਤੁਸੀਂ ਵੱਧ ਤੋਂ ਵੱਧ ਲਾਭ ਉਠਾ ਸਕਦੇ ਹੋ, ਕਿਉਂਕਿ ਇੱਕ ਤਰ੍ਹਾਂ ਦੀ ਸੇਲ ਕਹਿ ਸਕਦੇ ਹਾਂ। ਸਟਾਰਟਿੰਗ ਸੀਜ਼ਨ ਆ ਗਰਮੀ ਦਾ, ਸੇਲ ਲਾਈ ਹੈ ਇਹਨਾਂ ਨੇ ਸਟਾਰਟਿੰਗ ਗਰਮੀ ਵਾਲੇ ਸੂਟਾਂ ਤੇ, ਕਿਉਂਕਿ ਤੁਹਾਨੂੰ ਪਤਾ ਗਾ ਕਿ ਕੋਈ ਵੀ ਜਦੋਂ ਮੌਸਮ ਜਾਂ ਰੁੱਤ ਬਦਲਦਾ ਗਾ ਤਾਂ ਆਮ ਕੰਪਨੀਆਂ ਕੀ ਕਰਦੀਆਂ, ਜਿਹੜਾ ਮਾਲ ਰਹਿ ਜਾਂਦਾ ਉਹਨਾਂ ਦੀ ਜੋ ਸੇਲ ਲਾਉਂਦੀਆਂ ਨੇ। ਪਰ ਸਾਡੀਆਂ ਭੈਣਾਂ ਵੱਲੋਂ ਜਿਹੜੇ ਆਉਣ ਵਾਲੇ ਸੀਜ਼ਨ, ਜੋ ਗਰਮੀ ਦਾ ਸੀਜ਼ਨ ਆ ਰਿਹਾ ਹੈ, ਗਰਮੀ ਵਾਲੇ ਕਾਟਨ ਦੇ ਸੂਟ ਜਾਂ ਪਾਰਟੀ ਵੇਅਰ ਸੂਟ, ਜੁੱਤੀਆਂ ਬਹੁਤ ਹੀ ਵਧੀਆ ਵਧੀਆ ਤਰੀਕੇ ਦੇ ਨਾਲ ਬਹੁਤ ਦੂਰੋਂ ਦੂਰੋਂ ਪੂਰੇ ਪੰਜਾਬ ਦੇ ਵਿੱਚੋਂ, ਚੰਡੀਗੜ੍ਹ, ਪਟਿਆਲਾ, ਮੋਹਾਲੀ, ਮਲੋਟ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਜਿਹੜੇ ਇੱਥੇ ਪਹੁੰਚੇ ਨੇ। ਬਠਿੰਡੇ ਤੋਂ ਬਕਾਇਦਾ ਸਾਡੇ ਜਿਹੜੇ Trendy Threads ਵਾਲੇ boutique ਆ ਇਹਨਾਂ ਦੀ, Trendy Threads Bathinda ਵਿਖੇ, ਜੋ ਇਹ ਬਾਹਰ ਵੀ ਜੋ ਕੱਪੜੇ ਲੀੜੇ ਭੇਜਦੇ ਨੇ, ਇਹਨਾਂ ਦੇ ਜੋ ਇੰਸਟਾਗ੍ਰਾਮ ਤੇ ਪੇਜ ਵੀ ਬਣਿਆ ਹੋਇਆ Trendy Threads ਦੇ ਨਾਂ ਤੇ, ਤੇ ਤੁਸੀਂ ਜਾ ਕੇ ਸੰਪਰਕ ਕਰ ਸਕਦੇ ਹੋ। ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਇਸ ਸਕਰੀਨ ਤੇ ਉੱਪਰ ਨੰਬਰ ਦਿੱਤੇ ਨੇ। ਕਿਸੇ ਨੇ ਵੀ ਕੋਈ ਸੂਟ ਕਿਸੇ ਵੀ ਤਰ੍ਹਾਂ ਦਾ ਤਿਆਰ ਕਰਵਾਉਣਾ ਹੋਵੇ ਤੁਸੀਂ, ਬਹੁਤ ਹੀ ਸਸਤੇ ਰੇਟਾਂ ਤੇ ਜਿਹੜੇ ਇਹ ਸੂਟ ਨੇ ਤਿਆਰ ਕੀਤੇ ਜਾਂਦੇ ਨੇ। ਜਿਹੜੇ ਆਮ boutique ਜਾਂ ਦੁਕਾਨਾਂ ਤੋਂ ਜਿਹੜੇ ਸੂਟ ਮਿਲਦੇ ਨੇ 10-10, 20-20 ਹਜ਼ਾਰ ਦੇ, ਉਹ ਇਹ ਬਹੁਤ ਹੀ ਸਸਤੇ ਰੇਟਾਂ ਤੇ ਤਿਆਰ ਕਰਕੇ ਦਿੰਦੇ ਨੇ, ਕਿਉਂਕਿ ਇਹਨਾਂ ਨੇ ਵੀ ਜਿਹੜਾ ਇਸ ਤੇ ਜੋ ਕਲਾ ਗੀ, ਇਹ ਇੱਕ ਸੂਟ boutique ਦੀ ਜਿਹੜੀ ਕਲਾ ਗੀ, ਇੱਕ ਇਹ ਵੀ ਇੱਕ ਤਰ੍ਹਾਂ ਦੀ ਪੜ੍ਹਾਈ ਹੈ, ਇਹ ਵੀ ਡਿਪਲੋਮਾ ਗਾ, ਇੱਕ fashion ਡਿਜ਼ਾਈਨਿੰਗ ਦਾ ਡਿਪਲੋਮਾ ਇਹਨਾਂ ਭੈਣਾਂ ਨੇ ਜੋ ਕੀਤਾ ਹੋਇਆ ਗਾ। ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੇ ਸੂਟ ਨੇ ਤਿਆਰ ਕਰਕੇ ਉਹ ਅੱਜ ਇਹਨਾਂ ਨੇ ਐਗਜੀਬਿਸ਼ਨ ਲਾਈ ਆ ਰਾਮਪੁਰਾ ਫੂਲ ਵਿਖੇ। ਰਾਮਪੁਰਾ ਫੂਲ ਕਨਾਲ ਕਲੱਬ, ਨਹਿਰੀ ਕੋਠੀ ਦੇ ਬਿਲਕੁਲ ਸਾਹਮਣੇ। ਤੇ ਜੇ ਸਟੈਲਕੋ ਦੀ ਗੱਲ ਕਰਦੇ ਹਾਂ, ਸਟੈਲਕੋ ਦੇ ਬਿਲਕੁਲ ਨਾਲ ਆ ਜਾਂਦਾ, ਬੈਕ ਸਾਈਡ ਸਟੈਲਕੋ ਦੇ। ਸਟਾਰ ਪੈਲਸ ਵਾਲੇ ਪਾਸਿਓਂ ਜਿਹੜੇ ਆਉਣ ਵਾਲੇ ਨੇ, ਉਹਨਾਂ ਨੂੰ ਇਹ ਦੱਸ ਦਈਏ ਕਿ ਸਟਾਰ ਪੈਲਸ ਲੰਘ ਕੇ ਅੱਗੇ ਜਾ ਕੇ ਨਹਿਰੀ ਕੋਠੀ ਆਉਂਦੀ ਆ, ਉਹਦੇ ਆਪੋਜ਼ਿਟ ਇਹ ਕਨਾਲ ਕਲੱਬ ਹੈਗਾ। ਤੇ ਉੱਥੇ ਪਹੁੰਚ ਕੇ ਅੱਜ ਸਮਾਂ 10 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਜਿਹੜਾ ਇਹ ਐਗਜੀਬਿਸ਼ਨ ਲੱਗੀ ਰਹੂਗੀ ਉੱਥੇ 8 ਵਜੇ ਤੱਕ। ਤੁਸੀਂ ਪਹੁੰਚ ਕੇ ਉੱਥੇ ਜਾ ਕੇ ਵੱਧ ਤੋਂ ਵੱਧ ਲਾਭ ਉਠਾ ਸਕਦੇ ਹੋ, ਕਿਉਂਕਿ ਬਹੁਤ ਹੀ ਵਧੀਆ ਵਧੀਆ ਪੂਰੇ ਟੌਪ ਕੁਆਲਿਟੀ ਦੇ ਸੂਟ, ਲੇਡੀਜ਼ ਸੂਟ ਇੱਥੇ ਜੋ ਲੈ ਕੇ ਸਾਡੀਆਂ ਭੈਣਾਂ ਪਹੁੰਚੀਆਂ ਨੇ। ਮੈਂ ਦੱਸਦਾ, ਸਾਡੇ ਭਰਾਵਾਂ ਨੂੰ ਵੀ ਦੱਸਣਾ ਚਾਹੁੰਦਾ, ਕਿਉਂਕਿ ਪੈਸੇ ਸਾਡੇ ਭਰਾਵਾਂ ਦੀਆਂ ਜੇਬਾਂ ਦੇ ਵਿੱਚੋਂ ਜਾਣੇ ਹੁੰਦੇ ਨੇ। ਸਾਡੇ ਭਰਾਵਾਂ ਦੀਆਂ ਜੇਬਾਂ ਦੇ ਵਿੱਚੋਂ ਜਿਹੜੇ ਪੈਸੇ ਜਾਣੇ ਆ, ਉਹ ਪੈਸੇ ਨਾਲੇ ਤਾਂ ਘੱਟ ਜਾਣਗੇ, ਨਾਲੇ ਉਹਨਾਂ ਦੇ ਮਨਪਸੰਦ ਦੀ ਜਿਹੜੀ ਚੀਜ਼, ਕੱਪੜੇ ਲੀੜੇ, ਉਹ ਉੱਥੋਂ ਮਿਲ ਜਾਣਗੇ। ਬਹੁਤ ਹੀ ਵਧੀਆ ਤਰ੍ਹਾਂ ਦੇ ਸੂਟ ਨੇ, ਬਹੁਤ ਜ਼ਿਆਦਾ ਵਧੀਆ ਪ੍ਰਿੰਟਿੰਗ ਕਢਾਈ ਵਾਲੇ ਕਾਟਨ ਦੇ ਬਹੁਤ ਸੋਹਣੇ ਸੋਹਣੇ ਸੂਟ ਨੇ, ਜਿਹੜੇ ਆਮ ਅਕਸਰ ਅਸੀਂ ਜਿਹੜੇ ਦੇਖਦੇ ਹਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾ ਕੇ, ਵੱਡੀਆਂ ਵੱਡੀਆਂ ਦੁਕਾਨਾਂ ਤੇ ਜਾ ਕੇ, ਉਸ ਤੋਂ ਵੀ ਕਿਤੇ ਜ਼ਿਆਦਾ ਵਧੀਆ ਸੂਟ ਤੇ ਜ਼ਿਆਦਾ ਵਧੀਆ ਜਿਹੜੇ ਰੇਟ। ਬਹੁਤ ਹੀ ਸੋਹਣੇ ਸੋਹਣੇ ਕੱਪੜੇ ਤੁਸੀਂ ਲੈਣ ਲਈ ਅੱਜ ਰਾਮਪੁਰਾ ਫੂਲ ਵਿਖੇ ਪਹੁੰਚ ਸਕਦੇ ਹੋ। ਜੇ ਤੁਹਾਡੇ ਕੋਲੇ ਅੱਜ ਸਮਾਂ ਨਹੀਂ ਹੈਗਾ ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ। ਸਕਰੀਨ ਦੇ ਉੱਪਰ ਨੰਬਰ, ਤੁਸੀਂ ਆਹ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਹ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਸਾਡੀਆਂ ਜਿਹੜੀਆਂ ਇਹ ਭੈਣਾਂ ਨੇ Trendy Threads, ਜੋ ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਸੂਟ ਮੰਗਵਾ ਸਕਦੇ ਹੋ ਜਾਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ ਇਹਨਾਂ ਨਾਲ ਗੱਲ ਕਰਕੇ। ਤੇ ਜੇ ਤੁਸੀਂ ਕੋਈ ਆਪਣਾ ਡਿਜ਼ਾਈਨ ਵੀ ਕੋਈ ਦੇਖਿਆ ਹੋਇਆ, ਕੋਈ ਤੁਹਾਨੂੰ ਕੋਈ ਸੋਹਣਾ ਲੱਗਦਾ, ਉਹ ਵੀ ਤੁਸੀਂ ਭੇਜ ਕੇ ਉਹੋ ਜਿਹੇ ਉਹਦੇ ਨਾਲ ਦਾ ਵੀ ਸੂਟ ਤੁਸੀਂ ਤਿਆਰ ਕਰਵਾ ਸਕਦੇ ਹੋ, ਕਿਉਂਕਿ ਬਹੁਤ ਹੀ ਵਾਜਬ ਰੇਟ। ਅਸੀਂ ਹਰ ਇੱਕ ਦੀ ਵੀਡੀਓ ਨਹੀਂ ਪਾਉਂਦੇ, ਕਿਉਂਕਿ ਜੋ ਸਾਨੂੰ ਲੱਗਦਾ ਗਾ ਵੀ ਇੱਥੇ ਲੋਕਾਂ ਦਾ ਫਾਇਦਾ ਹੋ ਸਕਦਾ ਗਾ, ਅਸੀਂ ਉਹ ਵੀਡੀਓ ਅਕਸਰ ਪਾਉਂਦੇ ਆ ਤਾਂ ਜੋ ਲੋਕਾਂ ਦਾ ਫਾਇਦਾ ਹੋਵੇ। ਤੇ ਅਸੀਂ ਸੋਚਿਆ ਕਿ ਇਹ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੀਦੀ ਹੈ, ਕਿਉਂਕਿ ਵਾਜਬ ਰੇਟ ਤੇ ਵਧੀਆ ਕੁਆਲਿਟੀ ਦੇ ਕੱਪੜੇ ਤੁਹਾਨੂੰ ਮਿਲ ਰਹੇ ਨੇ। ਤੇ ਵੀਡੀਓ ਨੂੰ ਵੀ ਤੁਸੀਂ ਸ਼ੇਅਰ ਕਰਿਓ ਤੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਸ਼ੇਅਰ ਕਰਿਓ, ਕਿਉਂਕਿ ਬਹੁਤ ਹੀ ਵਧੀਆ ਕੁਆਲਿਟੀ ਦੇ ਜਿਹੜੇ ਕੱਪੜੇ ਨੇ। ਤੁਹਾਡੇ ਆਪਣੇ ਸ਼ਹਿਰ ਰਾਮਪੁਰਾ ਫੂਲ ਦੇ ਵਿੱਚ ਅੱਜ ਐਗਜੀਬਿਸ਼ਨ ਲੱਗੀ ਹੈ। ਜੇ ਤੁਸੀਂ ਇਹ ਵੀਡੀਓ ਬਾਅਦ ਦੇ ਵਿੱਚ ਦੇਖ ਰਹੇ ਹੋ ਤਾਂ ਤੁਸੀਂ ਜਿਹੜੇ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ, ਤੁਸੀਂ ਇਹਨਾਂ ਤੇ ਸੰਪਰਕ ਕਰਕੇ, ਤੁਸੀਂ ਵੀ ਇਸ boutique ਨਾਲ ਸੰਪਰਕ ਕਰਕੇ ਤੁਸੀਂ ਸੂਟ ਮੰਗਵਾ ਸਕਦੇ ਹੋ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੀਆਂ ਜਿਹੜੀਆਂ ਭੈਣਾਂ ਨੇ ਇਹਨਾਂ ਨੂੰ ਵੀ ਇੱਕ ਮੌਕਾ ਜ਼ਰੂਰ ਦਿਓ ਤੁਸੀਂ ਸੂਟ ਖਰੀਦਣ ਦਾ। ਬਹੁਤ ਸੋਹਣੇ ਸੋਹਣੇ ਸੂਟ ਨੇ, ਜ਼ਰੂਰ ਖਰੀਦਿਓ ਇਹਨਾਂ ਤੋਂ, ਕਿਉਂਕਿ ਬਹੁਤ ਹੀ ਵਧੀਆ ਵਧੀਆ ਸੂਟ ਨੇ ਜਿਹੜੇ ਇਹ ਤਿਆਰ ਕਰਦੀਆਂ ਨੇ ਸਾਡੀਆਂ ਭੈਣਾਂ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਸਾਂਝੀ ਕਰਿਓ। ਜੇਕਰ ਕੋਈ NRI ਵੀਰ ਦੇਖ ਰਿਹਾ ਤਾਂ ਉਹ ਬਾਹਰ ਭੇਜਣ ਦਾ ਵੀ ਜਿਹੜਾ ਖਾਸ ਪ੍ਰਬੰਧ ਹੈਗਾ। ਤੇ ਜੇਕਰ ਤੁਸੀਂ ਬਾਹਰੋਂ ਵੀਡੀਓ ਦੇਖ ਰਹੇ ਹੋ ਤਾਂ ਬਾਹਰ ਵੀ ਸੂਟ ਜੇ ਭੇਜਣੇ ਹੋਣ ਤਾਂ ਉਹ ਵੀ ਭੇਜੇ ਜਾਣਗੇ। ਤੁਸੀਂ ਸਿਰਫ ਇੱਕ ਵਾਰ ਆਪਣਾ ਜਿਹੜਾ ਡਿਜ਼ਾਈਨ ਆ ਉਹ ਸਿਲੈਕਟ ਕਰਕੇ ਤੁਸੀਂ ਸਕਰੀਨਸ਼ਾਟ ਭੇਜੋ ਤੇ ਤੁਹਾਨੂੰ ਜਿਹੜਾ ਸੂਟ ਹੈਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ। ਸੰਪਰਕ ਕਰੋ ਫੋਨ ਤੇ ਵੀ ਕਿੰਨੇ ਦਿਨਾਂ 'ਚ ਰੈਡੀ ਹੋ ਕੇ ਸੂਟ ਤੁਹਾਡੇ ਤੱਕ ਪਹੁੰਚੇਗਾ। ਬਹੁਤ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ ਜੀ।